ਅੱਗੇ ਵਧਦੇ ਦਿਨ ਦੀ ਤੀਜੀ ਵੱਡੀ ਖਬਰ ਦਾ ਮੈਂ ਰੁਖ ਕਰਾਂਗਾ। ਮੁੱਖ ਮੰਤਰੀ ਮਾਨ ਅਕਾਲੀ ਦਲ ਦੇ ਉੱਤੇ ਵਰਦੇ ਹੋਏ ਨਜ਼ਰ ਆਏ। CM ਮਾਨ ਜਾਪਾਨ ਤੇ ਸਾਊਥ ਕੋਰੀਆ ਤੋਂ ਆਏ। ਇੱਕ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ ਸੀ, ਅੱਜ ਪ੍ਰੈਸ ਕਾਨਫਰੰਸ ਕੀਤੀ ਤੇ ਅੱਜ ਉਹਨਾਂ ਦੇ ਸਪੈਸੀਫਿਕਲੀ ਟਾਰਗੇਟ ਦੇ ਉੱਤੇ ਸੀ ਉਹਨਾਂ ਦੇ ਪੋਲੀਟੀਕਲ ਓਪੋਨੈਂਟ, ਵਿਰੋਧੀ ਸਿਆਸੀ, ਔਰ CM ਮਾਨ ਦੇ ਨਿਸ਼ਾਨੇ ਤੇ ਸੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਬਾਦਲ ਦੇ ਤੌਰ ਦੇ ਉੱਤੇ ਵੀ ਜਾਣਿਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਬੱਬਾ ਲਿਖਦੇ ਨੇ, ਅਕਾਲੀ ਦਲ ਬ ਹੁਣ ਬਾਦਲ ਨਹੀਂ ਬੇਅਦਬੀ ਹੈ। ਅਕਾਲੀ ਦਲ ਪਿਸਤੌਲ ਦੀ ਨੋਕ ਤੇ ਵੋਟਾਂ ਮੰਗਦੀ ਹੈ। ਅਕਾਲੀ ਦਲ ਵਾਲੇ ਬਦਮਾਸ਼ੀ ਕਰ ਰਹੇ ਨੇ, ਇਹ CM ਮਾਨ ਕਹਿੰਦੇ ਨਜ਼ਰ ਆਏ। ਅਕਾਲੀ ਦਲ ਗੈਂਗਸਟਰਾਂ ਨੂੰ ਟਿਕਟਾਂ ਦੇ ਰਹੀ ਹੈ, ਇਹ ਵੀ CM ਮਾਨ ਦੀ ਸਟੇਟਮੈਂਟ ਹੈ। ਉਹਨਾਂ ਨੇ ਕਿਹਾ ਅਕਾਲੀ ਦਲ ਨੂੰ ਲੋਕ NOKIA ਦੇ ਫੋਨ ਵਾਂਗ ਭੁੱਲ ਗਏ ਨੇ। ਤਾਂ ਮੁੱਖ ਮੰਤਰੀ ਦੇ ਨਿਸ਼ਾਨੇ ਦੇ ਉੱਤੇ ਪ੍ਰੈਸ ਕਾਨਫਰੰਸ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੇ ਬਣੇ, ਸ਼੍ਰੋਮਣੀ ਅਕਾਲੀ ਦਲ 1920, ਸ਼੍ਰੋਮਣੀ ਅਕਾਲੀ ਦਲ ਯੂਨਾਈਟਿਡ, ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਸ਼੍ਰੋਮਣੀ ਅਕਾਲੀ ਦਲ ਅੱਜ ਦੀ ਡੇਟ ਦੇ ਵਿੱਚ ਪੁਨਰ ਸੁਰਜੀਤ, ਤਾਂ ਇਸ ਤਰੀਕੇ ਨਾਲ ਰਹੇ ਨੇ। ਤਾਂ ਇਸ ਕਰਕੇ ਇੱਕ ਲੰਬੇ ਟਾਈਮ ਤੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਲਿਖਿਆ ਜਾਂਦਾ ਰਿਹਾ, ਜਿਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ। ਤਾਂ ਕਹਿੰਦੇ ਨੇ ਮੁੱਖ ਮੰਤਰੀ ਕਿ ਬਾਦਲ ਨਹੀਂ ਬਲਕਿ ਬੇਅਦਬੀ ਜਾਂ ਬਦਮਾਸ਼ੀ ਨਾਲ ਜੁੜੇ।
ਇਹ ਲੋਕਤੰਤਰ ਦੀਆਂ ਗੱਲਾਂ ਸੁਣਾਉਣਗੇ ਸਾਨੂੰ। ਉਹ ਅਕਾਲੀ ਦਲ ਬੇਅਦਬੀ, ਅਕਾਲੀ ਦਲ ਬੱਬਾ ਜਿਹੜਾ ਨਾ, ਉਹ ਬਾਦਲ ਥੋੜੀ ਹੋਣਾ। ਅਕਾਲੀ ਦਲ ਬੇਅਦਬੀ, ਹਾਂ, ਜਾਂ ਐਂ ਵੀ ਕਹਿ ਸਕਦੇ ਹੋ ਅਕਾਲੀ ਦਲ ਬਦਮਾਸ਼ਾ, ਬਦਮਾਸ਼। ਉਹ ਗੈਂਗਸਟਰਾਂ ਨੂੰ ਟਿਕਟਾਂ ਦਿੰਦੇ ਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੰਦੇ ਆ। ਅਕਾਲੀ ਦਲ ਨੇ ਤਾਂ ਹੁਣ ਸਿੱਧੀ ਤਰੀਕਾ ਲੱਭ ਲਿਆ, ਕਹਿੰਦਾ ਹੱਥ ਬੰਨ੍ਹ ਕੇ ਵੋਟਾਂ ਲੈਣੀਆਂ, ਹੁਣ ਤਾਂ ਪਿਸਤੌਲ ਦੇ ਨਾਂ ਤੇ ਵੋਟਾਂ ਮੰਗਾਂਗੇ। ਸਿੱਧੇ ਹੀ ਫੋਨ ਆਉਂਦੇ ਆ, ਦੇਖ ਲੈ ਫਿਰ ਵੋਟ ਪਾਉਣੀ ਆ ਕਿ ਫਿਰ ਪਿਸਤੌਲ। ਲੈ, ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਗਏ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇਣ ਲੱਗ ਗਏ। ਪੁਸ਼ਤ ਪਨਾਹੀ ਦੇਖ ਲਓ ਕਿਹਦੀ ਕਰਦੇ ਆ ਇਹ। ਇਹ ਹਾਰ ਮੰਨੀ ਅਸਲ 'ਚ ਇਹਨਾਂ ਨੇ, ਇੱਕ ਦਿਨ ਪਹਿਲਾਂ ਹੀ ਮੰਨੀ ਹੈ। ਕੱਲ ਨੂੰ ਇਹਨਾਂ ਨੂੰ ਪਤਾ ਹੀ ਲੱਗ ਗਿਆ ਵੀ ਲੋਕ ਤਾਂ ਨਾਲ ਹੈ ਨਹੀਂ ਯਾਰ, ਤੇ ਚਲੋ ਫਿਰ ਐਂ ਕਰੋ, ਫਿਰ ਆਮ ਆਦਮੀ ਪਾਰਟੀ ਵਾਲਿਆਂ ਤੇ ਕਹੋ ਵੀ ਲੁੱਟ ਲਿਆ ਜੀ ਇਹਨਾਂ ਨੇ, ਵੋਟਾਂ ਲੁੱਟ ਲਈਆਂ ਜੀ, ਇਹ ਕਰ ਲਈ ਉਹ ਕਰ ਲਿਆ। ਕਮਾਲ ਹੈ ਯਾਰ। ਆਪਦੀਆਂ ਕਰਤੂਤਾਂ ਕਿਉਂ ਨਹੀਂ ਦੇਖਦੇ, ਆਪਦੀ ਸਮੀਖਿਆ ਕਿਉਂ ਨਹੀਂ ਕਰਦੇ ਇਹ ਆਪਦੀ ਅੰਦਰ ਵੀ ਅਸੀਂ ਕਿਉਂ ਹਾਰੇ ਹਾਂ। ਤਰਨ ਤਾਰਨ ਤੋਂ 2-3 ਰਾਉਂਡ ਲੀਡ ਆ ਗਈ, ਕਹਿੰਦੇ ਆ ਗਏ ਆ ਗਏ ਆ ਗਏ। 2-3 ਰਾਉਂਡ ਦੀ ਲੀਡ ਨੂੰ ਕਹਿੰਦੇ ਆ ਗਏ, ਅਕਾਲੀ ਦਲ ਆ ਗਿਆ ਵਾਪਸ, ਡਾਇਨਾਸੌਰ ਦੇ ਸੰਗਲ ਪਾਈ ਫਿਰਦੇ ਆ, ਕਹਿੰਦੇ ਆ ਗਏ ਬਸ, ਨਾਲੇ ਇਹ ਵੀ ਡਾਇਨਾਸੌਰ ਵੀ ਆ ਗਿਆ। ਯਾਰ ਤਰਸ ਵੀ ਆਉਂਦਾ ਮੈਨੂੰ ਵਿਚਾਰਿਆਂ ਤੇ, ਕੀ ਕਰਾਂ ਮੈਂ ਇਹਨਾਂ ਦਾ। ਇਹਨਾਂ ਨੇ ਲੋਕਾਂ ਨਾਲ ਧੋਖੇ ਹੀ ਇੰਨੇ ਕੀਤੇ ਨੇ ਜੀ, ਇਹਨਾਂ ਨੇ ਲੋਕਾਂ ਦਾ ਦਿਲ ਹੀ ਇੰਨਾ ਤੋੜਿਆ ਜੀ। ਬੜਾ ਚਿਰ ਇਹਨਾਂ ਨੇ ਰਾਜ ਕੀਤਾ, ਬੜਾ ਚਿਰ ਰਾਜ ਕੀਤਾ। ਇਹਨਾਂ ਨੂੰ ਐਂ ਲੱਗਦਾ ਸੀ 5 ਸਾਲ ਤੇਰੇ, 5 ਸਾਲ ਮੇਰੇ, ਹੋਰ ਕੋਈ ਆਉਣਾ। ਹੁਣ ਜਦੋਂ ਆ ਗਏ ਆਮ ਘਰਾਂ ਦੇ ਧੀਆਂ ਪੁੱਤ, ਹੁਣ ਕਹਿੰਦੇ ਨਾ ਜੀ, ਉਹਦਾ ਬਸ ਖੇਤਰੀ ਪਾਰਟੀ ਆਊਗੀ।
ਕੱਲ ਮੈਨੂੰ ਕਿਸੇ ਦਾ ਫੋਨ ਆਇਆ, ਕਹਿੰਦਾ ਬਾਈ ਮੈਂ ਕਿਵੇਂ ਤੁਹਾਡੇ ਇੱਧਰ ਹਾਲ ਅਕਾਲੀ ਦਲ ਦਾ ਮਾਲਵੇ ਚੋਂ ਹੈ। ਕਹਿੰਦਾ ਅਕਾਲੀ ਦਲ ਨੂੰ ਤਾਂ ਇੱਧਰ ਲੋਕ NOKIA ਦੇ ਫੋਨ ਵਾਂਗੂ ਭੁੱਲ ਗਏ। ਮੈਂ ਕਿਹਾ ਕੀ ਮਤਲਬ? ਕਹਿੰਦਾ ਪਹਿਲਾਂ NOKIA ਜਿਹਦੇ ਹੁੰਦੇ ਸੀ, ਕਹਿੰਦਾ ਹਰੇਕ ਕੋਲੇ ਹੁੰਦਾ ਸੀ, ਹੁਣ ਕਹਿੰਦਾ ਕਿਸੇ ਕੋਲੇ ਨਹੀਂ ਹੈਗਾ ਉਹ। ਆਹ ਹਾਲਤ ਹੋ ਗਈ ਜੀ ਇਹਨਾਂ ਦੀ ਹੁਣ। ਇਹ ਮੈਂ ਕੀਤੀ ਹੈ ਜੀ, ਆਪਦੀਆਂ ਕਰਤੂਤਾਂ ਨਾਲ ਕੀਤੀ ਹੈ ਜੀ। ਅਕਾਲੀ ਦਲ ਦੇ ਦੋ ਟੋਟੇ ਹੋਏ ਪਏ ਨੇ, ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਉਹਨੂੰ ਗਾਲਾਂ ਕੱਢੀ ਜਾਂਦਾ।
ਤਾਂ ਇਲਜ਼ਾਮ ਤਰਾਸ਼ੀਆਂ ਦਾ ਦੌਰ ਜਾਰੀ ਹੈ, ਪਰ ਇਸ ਸਭ ਦੇ ਵਿਚਾਲੇ ਇਲੈਕਸ਼ਨ ਦੀ ਗੂੰਜ ਵੀ ਹੈ। ਇਲੈਕਸ਼ਨ ਸਵੇਰੇ 8 ਵਜੇ ਤੋਂ ਵੋਟਾਂ ਪੈਣਗੀਆਂ ਔਰ 4 ਵਜੇ ਤੱਕ ਵੋਟਾਂ ਪਾਈਆਂ ਜਾ ਸਕਣਗੀਆਂ। ਪਿੰਡਾਂ ਦੇ ਵਿੱਚ ਖਾਸ ਤੌਰ ਤੇ ਜਿਹੜੀਆਂ ਇਹ ਵੋਟਾਂ ਪੈਣੀਆਂ ਨੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ।